ਹਰ ਜਨ ਕੀ ਸੇਵਾ ਜੋ ਕਰੈ, ਇਤ ਉਤੈ ਛੂਟੈ। ਤੇ ਚੰਗਿਆਂ ਮਨੁੱਖਾਂ ਦੀ ਵਡਿਆਈ ਕਰੇਂਗਾ, ਗੁਰੂ ਨੂੰ ਸਲਾਹੇਂਗਾ, ਤੂੰ ਵੀ ਇੱਕ ਦਿਨ ਮਹਾਨ ਹੋ ਜਾਏਂਗਾ। ਹਰਪਾਲ ਸਿੰਘ ਜੀ ਹੁਣਾਂ ਦੀ ਗੱਲ ਸੁਣ ਰਿਹਾ ਸੀ, ਕਹਿੰਦੇ ਜਿਹੜੇ ਮਹਾਨ ਰੂਹਾਂ ਨਾ ਇਤਿਹਾਸ 'ਚ, ਗੁਰਸਿੱਖ ਨੇ, ਰੱਬ ਦੇ ਪਿਆਰੇ ਨੇ, ਕਹਿੰਦੇ ਜੇ ਆਪਾਂ ਉਹਨਾਂ ਨੂੰ ਸਲਾਹਾਂਗੇ ਨਾ, ਉਹਨਾਂ ਦਾ ਜੀਵਨ ਸਾਡੀ ਸਲੋਹਤਾ ਤੇ ਨਹੀਂ ਖੜ੍ਹਾ। ਉਹ ਤਾਂ ਮਹਾਨ ਨੇ, ਮਹਾਨ ਸੀ, ਮਹਾਨ ਹੀ ਰਹਿਣਾ ਹੈ, ਪਰ ਬੰਦਾ ਉੱਚਿਆਂ ਨੂੰ ਸਲਾਹੁੰਦਾ ਇੱਕ ਦਿਨ ਉੱਚਾ ਹੋ ਜਾਂਦਾ। ਇਹ ਸੱਚ ਹੈ। ਤੇ ਜੇ ਉਹਨਾਂ ਨੂੰ ਨਿੰਦਾਂਗੇ ਨਾ ਆਪਾਂ, ਇਤਿਹਾਸ ਤੇ ਉਂਗਲਾਂ ਚੁੱਕਾਂਗੇ, ਆਪਾਂ ਆਪਣੇ ਪੁਰਖਿਆਂ ਨੂੰ ਨਿੰਦਾਂਗੇ, ਉਹਨਾਂ ਦੀ ਸ਼ਾਨੋ ਸ਼ੌਕਤ ਤੇ ਆਪਾਂ ਉਂਗਲਾਂ ਖੜ੍ਹੀਆਂ ਕਰਾਂਗੇ, ਉਹਨਾਂ ਨੇ ਘਟ ਨਹੀਂ ਜਾਣਾ, ਅਸੀਂ ਅੰਦਰੋਂ ਛੋਟੇ ਰਹਿ ਜਾਣਾ। ਬੰਦਾ ਅੰਦਰੋਂ ਨਿੱਕਾ ਹੋ ਜਾਂਦਾ ਹੈ। ਅਸੀਂ ਗੁਰੂ ਮਹਾਰਾਜ ਬਾਰੇ ਕੋਈ ਸ਼ਬਦ ਉਹਨਾਂ ਬਾਰੇ ਰੁੱਖਾ ਵੀ ਬੋਲਾਂਗੇ ਨਾ, ਤੇ ਗੁਰੂ ਛੋਟਾ ਨਹੀਂ ਹੋ ਜਾਣਾ, ਪਰ ਅਸੀਂ ਆਪਣਾ ਆਪ ਗਵਾ ਕੇ ਬਹਿ ਜਾਂਦੇ। ਪਰ ਜੇ ਉਹਨਾਂ ਨੂੰ ਸਲਾਹਾਂਗੇ, ਉਹਨਾਂ ਦੀ ਵਡਿਆਈ ਕਰਾਂਗੇ, ਤੇ ਉਹ ਵੱਡੇ ਨੂੰ ਸਲਾਹੁੰਦਾ ਸਲਾਹੁੰਦਾ ਇੱਕ ਦਿਨ ਬੰਦਾ ਮਹਾਨ ਹੋ ਜਾਂਦਾ। ਮੈਂ ਸ੍ਰੀ ਚਮਕੌਰ ਸਾਹਿਬ ਦੇ ਇਤਿਹਾਸ ਨੂੰ ਪੜ੍ਹ ਰਿਹਾ ਸਾਂ, ਮੈਂ ਸਮਾਪਤੀ ਕਰਨੀ। ਉੱਥੋਂ ਦੇ ਭਾਈ ਦਿਆਲ ਸਿੰਘ ਹੋਏ ਆ। ਮੈਂ ਜ਼ਿਕਰ ਕਰ ਰਿਹਾ ਸਾਂ ਵੀ ਜਿਹੜਾ ਵੱਡੇ ਨਾਲ ਜੁੜਦਾ ਹੈ, ਗੁਰੂ ਦੇ ਸੇਵਕ ਨਾਲ ਜੁੜਦਾ ਹੈ, ਗੁਰੂ ਨਾਲ ਜੁੜਦਾ ਹੈ, ਜੇ ਗੁਰੂ ਮਹਾਨ ਹੈ, ਆਪਣੀ ਬੁੱਕਲ ਵਿੱਚ ਲੈ ਕੇ ਉਹਨਾਂ ਰੂਹਾਂ ਨੂੰ ਵੀ ਮਹਾਨ ਕਰ ਦਿੰਦਾ। ਜਿਵੇਂ ਪਾਰਸ ਨੂੰ ਛੋਹ ਜਾਏ ਤੇ ਸੋਨਾ ਹੋ ਜਾਂਦੀ ਨਾ ਹਰ ਚੀਜ਼, ਤੇ ਮਹਾਰਾਜ ਕਹਿੰਦੇ ਗੁਰੂ ਪਾਰਸ ਹੀ ਆ ਪਿਆਰਿਆ। ਇੱਥੇ ਵੀ ਮਹਾਨ ਹੋ ਜਾਂਦੇ ਜੀਵਨ। ਭਾਈ ਦਿਆਲ ਸਿੰਘ ਸ੍ਰੀ ਚਮਕੌਰ ਸਾਹਿਬ ਦੇ ਲਾਗੇ ਬੇਲਾ ਪਿੰਡ ਹੈ, ਰੋਪੜ ਦੇ ਲਾਗੇ, ਉੱਥੋਂ ਦੇ ਰਹਿਣ ਵਾਲੇ ਸਨ। ਉਹਨਾਂ ਨੂੰ ਪਤਾ ਲੱਗਿਆ ਕਿ ਚਮਕੌਰ ਸਾਹਿਬ ਦੀ ਜੰਗ ਵਿੱਚ ਇੰਨੇ ਸਿੰਘ ਸ਼ਹੀਦ ਹੋ ਗਏ ਨੇ। ਜਿਹੜੇ ਨੌਜਵਾਨ ਵੀਰਾਂ ਨੇ ਚਮਕੌਰ ਸਾਹਿਬ ਦੀ ਜੰਗ ਬਾਰੇ ਨਹੀਂ ਪੜ੍ਹਿਆ, ਜ਼ਰੂਰ ਪੜ੍ਹਿਓ। 2 ਮਿੰਟ ਆਪਣੀਆਂ ਸੁਰਤੀਆਂ ਉਸ ਜੰਗ ਵਾਲੇ ਪਾਸੇ ਲੈ ਕੇ ਜਾਇਓ। ਕਹਿੰਦੇ ਜਦੋਂ ਮਹਾਰਾਜ ਤਾੜੀ ਮਾਰ ਕੇ ਸ੍ਰੀ ਚਮਕੌਰ ਸਾਹਿਬ ਨੂੰ ਛੱਡਦੇ ਆ ਨਾ, ਉਸ ਗੜ੍ਹੀ ਨੂੰ, ਕੱਚੀ ਗੜ੍ਹੀ ਨੂੰ, ਉਹਨਾਂ ਨਾਲ ਦੋ ਪਿਆਰਿਆਂ ਵਿੱਚੋਂ ਦੋ ਪਿਆਰੇ ਨੇ, ਪੰਜ ਪਿਆਰਿਆਂ ਚੋਂ ਦੋ ਪਿਆਰੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਨਾਲ ਭਾਈ ਮਾਨ ਸਿੰਘ ਨੇ। ਤੇ ਰਾਤ ਨੂੰ ਬਿਜਲੀ ਲਸ਼ਕਦੀ ਹੈ। 22 ਦਸੰਬਰ ਤੋਂ ਲੈ ਕੇ 27 ਦਸੰਬਰ ਤੱਕ 5 ਦਿਨਾਂ 'ਚ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਵਿੱਚੋਂ ਪੰਜ ਜੀ ਆ ਜਿਹੜੇ ਉਹ ਸਦਾ ਲਈ ਚਲੇ ਜਾਂਦੇ। ਨਾ ਮਹਾਰਾਜ ਨੇ ਕਿਸੇ ਸਰੀਰ ਨੂੰ ਇਸ਼ਨਾਨ ਕਰਵਾਇਆ, ਚਾਰਾਂ ਪੁੱਤਰਾਂ ਵਿੱਚੋਂ ਕਿਸੇ ਦਾ ਇਸ਼ਨਾਨ ਹੱਥੀਂ ਨਹੀਂ ਹੋਇਆ।
ਨਾ ਉਹਨਾਂ ਨੇ ਜਾਂਦੀ ਵਾਰ ਆਪਣੀ ਮਾਂ ਦੇ ਦੀਦਾਰ ਕੀਤੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਨਾ ਚਿਖਾ ਚਿਣੀ ਤੇ ਨਾ ਲਾਂਬੂ ਲਾਉਣ ਦਾ ਸਬੱਬ ਬਣਿਆ। ਸਿਰਫ ਮਹਿਜ 5 ਦਿਨ, ਦੁਨੀਆ ਦੇ ਇਤਿਹਾਸ 'ਚ ਪਹਿਲੀ ਤੇ ਆਖਰੀ ਘਟਨਾ ਹੈ ਜਿਹੜੀ ਸਿੱਖ ਸਿਧਾਂਤ ਦੇ ਹਿੱਸੇ ਆਈ, ਸਿੱਖ ਇਤਿਹਾਸ ਦੇ ਹਿੱਸੇ ਆਈ। ਬਿਜਲੀ ਲਸ਼ਕਦੀ ਹੈ, ਸਿੰਘ ਸ਼ਹੀਦ ਹੋ ਚੁੱਕੇ ਨੇ। ਲਸ਼ਕਦੀ ਹੋਈ ਬਿਜਲੀ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨ ਨੇ ਜਿਹੜੇ, ਉਹ ਕਿਸੇ ਕੱਪੜੇ ਨਾਲ ਛੂੰਹਦੇ ਨੇ। ਉਹ ਜਦੋਂ ਰੌਸ਼ਨੀ ਹੁੰਦੀ ਹੈ ਤੇ ਭਾਈ ਦਇਆ ਸਿੰਘ ਦੀ ਨਜ਼ਰ ਜਾਂਦੀ ਹੈ ਕਿ ਅੱਗੇ ਸਰੀਰ ਕੌਣ ਹੈ? ਅੱਗੇ ਮਹਾਰਾਜ ਦਾ ਜਵਾਨ ਪੁੱਤ ਬਾਬਾ ਅਜੀਤ ਸਿੰਘ ਪਿਆ। ਕਮਰ ਕੱਸਾ ਖੋਲ੍ਹਦਾ ਭਾਈ ਦਇਆ ਸਿੰਘ। ਤੇ ਮਹਾਰਾਜ ਪੁੱਛਦੇ ਨੇ ਕਿ ਤੁਸੀਂ ਕਮਰ ਕੱਸਾ ਕਿਉਂ ਖੋਲ੍ਹ ਰਹੇ ਹੋ? ਕਹਿਣ ਲੱਗੇ, ਮਹਾਰਾਜ, ਅਸੀਂ ਤੁਹਾਡੇ ਨਾਲ ਹੀ ਰਹੇ ਹਾਂ, ਤੁਹਾਡੇ ਤੋਂ ਹੀ ਸਿੱਖਿਆ ਹੈ, ਤੁਹਾਡਿਆਂ ਚਰਨਾਂ ਚੋਂ ਹੀ ਸਭ ਕੁਝ ਪ੍ਰਾਪਤ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ, ਜਦੋਂ ਤੁਸੀਂ ਤੀਰ ਨੂੰ ਸੋਨਾ ਲਾਉਂਦੇ ਹੋ, ਸਾਨੂੰ ਦੱਸਿਓ ਤੁਸੀਂ ਤੀਰ ਨੂੰ ਸੋਨਾ ਕਿਉਂ ਲਾਉਂਦੇ ਹੋ? ਕਹਿੰਦੇ, ਭਾਈ ਦਇਆ ਸਿੰਘ, ਸਰਲ ਬਾਤ ਹੈ ਕਿ ਦੁਸ਼ਮਣ ਦੇ ਤੀਰ ਵੱਜ ਵੀ ਜਾਏ ਨਾ, ਉਹਦਾ ਪਰਿਵਾਰ ਆਖਰੀ ਰਸਮਾਂ ਇਸ ਸੋਨੇ ਨਾਲ ਪੂਰੀਆਂ ਕਰ ਸਕੇ, ਤੇ ਜੇ ਉਹ ਬਚ ਸਕਦਾ ਹੋਇਆ ਇਸ ਸੋਨੇ ਨਾਲ, ਉਹਦੀ ਜ਼ਿੰਦਗੀ ਬਚ ਵੀ ਜਾਏ। ਮਹਾਰਾਜ ਸੱਚੇ ਪਾਤਸ਼ਾਹ, ਅੱਛਾ, ਤੀਰ ਨੂੰ ਸੋਨਾ ਲਾਇਆ ਵੀ ਉਸ ਜ਼ਖਮੀ ਦਾ ਇਲਾਜ ਹੋ ਜਾਏ, ਤੀਰ ਨੂੰ ਸੋਨਾ ਲਾਇਆ ਕਿ ਜੇ ਚੜ੍ਹਾਈ ਕਰ ਜੇ ਦੁਸ਼ਮਣ ਤੇ ਉਹਦਾ ਪਰਿਵਾਰ ਆਖਰੀ ਰਸਮਾਂ ਪੂਰੀਆਂ ਕਰ ਸਕੇ। ਸੱਚੇ ਪਾਤਸ਼ਾਹ, ਅੱਗੇ ਤੇ ਤੁਹਾਡੇ ਪੁੱਤ ਦੀ ਲਾਸ਼ ਪਈ ਹੈ, ਇੱਥੇ ਕੀ ਕਹਿਣਾ ਚਾਹੋਗੇ? ਘੱਟੋ ਘੱਟ ਇਸ ਪੁੱਤ ਦੀ ਲਾਸ਼ ਤੇ ਮੈਨੂੰ ਕਫਨ ਤੇ ਪਾ ਲੈਣ ਦਿਓ, ਇਹ ਤਾਂ ਤੁਹਾਡਾ ਆਪਣਾ ਬੱਚਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਕੀ ਦਇਆ ਸਿੰਘਾ, ਅੱਗੇ ਹਿੰਮਤ ਸਿੰਘ ਦਾ ਸਰੀਰ ਨਹੀਂ ਪਿਆ? ਕੀ ਅੱਗੇ ਧਰਮ ਸਿੰਘ ਦਾ ਸਰੀਰ ਨਹੀਂ ਪਿਆ? ਕੀ ਅੱਗੇ ਭਾਈ ਸਾਹਿਬ ਸਿੰਘ ਦਾ ਸਰੀਰ ਨਹੀਂ ਪਿਆ? ਅੱਗੇ ਭਾਈ ਕੋਠਾ ਸਿੰਘ ਸਦਾ ਦੀ ਨੀਂਦ ਤੇ ਨਹੀਂ ਨਾ ਸੌਂ ਰਹੇ, ਅੱਗੇ ਭਾਈ ਮਦਨ ਸਿੰਘ ਪਿਆ। ਜੇ ਕੋਠਾ ਸਿੰਘ, ਮਦਨ ਸਿੰਘ, ਹਿੰਮਤ ਸਿੰਘ, ਸਾਹਿਬ ਸਿੰਘ ਪਏ ਨੇ, ਮੇਰੇ ਅਜੀਤ ਸਿੰਘ ਦੀ ਲਾਸ਼ ਨੂੰ ਵੀ ਇਵੇਂ ਹੀ ਰਹਿਣ ਦੇ। ਇਹ ਕਰੈਕਟਰ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ, ਇਹ ਕਿਰਦਾਰ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਮੈਂ ਆਪਣੇ ਵਿਸ਼ੇ ਵੱਲ ਆਵਾਂ। ਬੀਬੀ ਸ਼ਰਨ ਕੌਰ ਜਦੋਂ ਵੇਖਦੀ ਆ ਕੇ ਕਿ 40 ਸਿੱਖਾਂ ਦੀਆਂ ਲਾਸ਼ਾਂ ਪਈਆਂ, ਉਹ ਕਹਿੰਦੀ, ਮਾਂ, ਲਾਸ਼ ਤੇ ਇੱਕ ਵੀਰ ਦੀ ਨਹੀਂ ਵੇਖੀ ਜਾਂਦੀ ਭੈਣ ਤੋਂ, ਇਹ ਤਾਂ 40 ਦੀਆਂ ਵੇਖ ਕੇ ਆਈ ਆਂ। ਉਹ ਸਸਕਾਰ ਕਰਦੀ ਆ, ਸੋਹਿਲਾ ਸਾਹਿਬ ਦਾ ਪਾਠ ਕਰਦੀ ਕੋਲ ਬਹਿ ਕੇ। ਦੁਸ਼ਮਣ ਫੜ ਕੇ ਉਸ ਭੈਣ ਨੂੰ ਪਾਠ ਕਰਦੀ ਨੂੰ ਉਸੇ ਅੱਗ ਵਿੱਚ ਸੁੱਟ ਦਿੰਦਾ ਹੈ।
ਉਹ ਥੋੜ੍ਹੀ ਜਿਹੀ ਰਾਖ, ਅੱਧ ਜਲੇ ਸਰੀਰ ਨੇ, ਥੋੜ੍ਹੀ ਜਿਹੀ ਰਾਖ ਹੋਈ, ਉੱਥੋਂ ਰਾਹੀ ਲੰਘਦਾ। ਇਹਦਾ ਜ਼ਿਕਰ ਕੀਤਾ ਸਰਦਾਰ ਕਰਮ ਸਿੰਘ ਹਿਸਟੋਰੀਅਨ ਨੇ। ਬਹੁਮੁੱਲੇ ਇਤਿਹਾਸਕ ਲੇਖ ਇੱਕ ਕਿਤਾਬ ਹੈ, ਕਿਉਂਕਿ ਸਾਨੂੰ ਆਦਤ ਪੈ ਗਈ ਕਿੱਥੇ ਲਿਖਿਆ, ਕੌਣ ਕਹਿੰਦਾ। ਇਤਿਹਾਸਕ ਬਹੁਮੁੱਲੇ ਲੇਖ ਹੈ ਉਹਨਾਂ ਦੀ ਕਿਤਾਬ। ਉਹ ਕਹਿੰਦੇ ਉਹ ਕਿਸੇ ਪ੍ਰਾਣੀ ਨੇ ਧਰਤੀ 'ਚ ਟੋਆ ਪੁੱਟ ਕੇ ਤੇ ਉਹ ਜਿਹੜੀ ਰਾਖ ਸੀ ਉਹਨਾਂ ਸਿੰਘਾਂ ਸ਼ਹੀਦਾਂ ਦੀ, ਉਹਨੂੰ ਧਰਤੀ ਵਿੱਚ ਦੱਬ ਦਿੱਤਾ। ਬੇਲਾ ਪਿੰਡ ਦੇ ਰਹਿਣ ਵਾਲੇ ਸਰਦਾਰ ਦਿਆਲ ਸਿੰਘ ਨੂੰ ਜਦੋਂ ਪਤਾ ਲੱਗਾ ਕਿ ਆਹ ਭਾਣਾ ਵਾਪਰ ਗਿਆ, ਉਹ ਪਹਿਲਾਂ ਆ ਕੇ ਚੌਂਕੜਾ ਮਾਰ ਕੇ ਬਿਰਹਾ ਦੇ ਹੰਝੂ ਵਹਾਉਂਦਾ ਹੈ, ਮਹਾਰਾਜ ਵਕਤ ਆਉਂਦਾ ਮੈਂ ਵੀ ਇਹਨਾਂ 'ਚ ਰਾਖ ਹੋ ਜਾਂਦਾ, ਪਰ ਮੈਨੂੰ ਕੁਦਰਤ ਨੇ ਮੌਕਾ ਬਖਸ਼ਿਆ ਨਹੀਂ। ਮੈਂ ਵੀ ਮਿੱਟੀ ਹੋ ਜਾਂਦਾ ਬਿਹਤਰ ਸੀ ਨਾ, ਮੇਰੀ ਵੀ ਜ਼ਿੰਦਗੀ ਇੱਥੇ ਚਲੀ ਜਾਂਦੀ। ਪਰ ਉਹ ਕਹਿੰਦੇ ਪਿੰਡੋਂ ਇਸ਼ਨਾਨ ਕਰਕੇ ਬਾਣੀ ਗਾਉਂਦੇ ਸਰਦਾਰ ਕਰਮ ਸਿੰਘ ਜੀ ਕਹਿੰਦੇ ਕਈ ਦਿਨ ਆਉਂਦੇ ਰਹੇ ਕਿ ਮੈਨੂੰ ਘੱਟੋ ਘੱਟ ਉਹ ਅਸਥਾਨ ਤਾਂ ਲੱਭ ਜਾਏ ਜਿੱਥੇ 40 ਸਿੰਘਾਂ ਦਾ ਸਸਕਾਰ ਹੋਇਆ ਸੀ, ਜਿੱਥੇ ਬੀਬੀ ਸ਼ਰਨ ਕੌਰ ਨੇ ਉਹਨਾਂ ਦੀ ਚਿਖਾ ਨੂੰ ਲਾਂਬੂ ਲਾਇਆ ਸੀ। ਪਤਾ ਕਰਦਿਆਂ, ਢੂੰਡਦਿਆਂ, ਖੋਜਦਿਆਂ, ਪੜਤਾਲਦਿਆਂ ਲੰਮੇ ਸਮੇਂ ਬਾਅਦ ਸਰਦਾਰ ਦਿਆਲ ਸਿੰਘ ਨੂੰ ਉਹ ਅਸਥਾਨ ਮਿਲਿਆ। ਵਿਸ਼ਾ ਇਹ ਸੀ ਕਿ ਜਦੋਂ ਮਹਾਨ ਰੂਹਾਂ ਦੇ ਬੰਦਾ ਚਰਨ ਚੁੰਮਦਾ ਨਾ, ਉਹ ਮਹਾਨ ਹੋ ਜਾਂਦਾ। ਉਹਨਾਂ ਨੂੰ ਤਰਕ ਕਰਕੇ ਅਸੀਂ ਡਿੱਗਦੇ ਹੀ ਹਾਂ। ਜੇ ਸੰਸਾਰ ਸਾਹਿਬਜ਼ਾਦਿਆਂ ਨੂੰ ਯਾਦ ਕਰੇਗਾ, ਦੁਨੀਆ ਦੀਵਾਨ ਟੋਡਰ ਮੱਲ ਨੂੰ ਕਦੇ ਨਹੀਂ ਭੁੱਲ ਸਕਦੀ। ਉਹ ਜਿਉਂਦਾ ਵੀ ਮਹਿਕ ਹੀ ਵੰਡਦਾ ਰਿਹਾ, ਉਹਦੇ ਜਾਣ ਤੋਂ ਬਾਅਦ ਅੱਜ ਵੀ ਮਹਿਕ ਆ ਰਹੀ। ਦੋ ਪਰਿਵਾਰ, ਦੀਵਾਨ ਟੋਡਰ ਮੱਲ ਦੀ ਹਵੇਲੀ ਦੀ ਅੱਜ ਕੱਲ੍ਹ ਸੇਵਾ ਚੱਲ ਰਹੀ ਹੈ। ਮੈਂ ਸੁਣ ਰਿਹਾ ਸੀ, ਮੈਂ ਹੈਰਾਨ ਹੋਇਆ, ਮੈਂ ਕਿਹਾ ਵਾਹ ਦਾਤਿਆ, ਤੇਰੀ ਖੇਡ ਵੇਖ ਕੇ ਹੈਰਾਨ। ਪਿੱਛੇ ਜਿਹੇ ਸਿੱਖਾਂ 'ਚ ਗੱਲ ਚੱਲੀ ਵੀ ਇੰਨੀ ਵੱਡੀ ਰੂਹ ਕੁਆਂਟਲਾਂ ਦੇ ਹਿਸਾਬ ਨਾਲ ਸੋਨਾ ਦਾਨ ਕਰਕੇ ਸਾਹਿਬਜ਼ਾਦਿਆਂ ਦੇ ਸਸਕਾਰ ਲਈ ਥਾਂ ਖਰੀਦਣ ਵਾਲੀ ਦੀਵਾਨ ਟੋਡਰ ਮੱਲ ਦੀ ਸੁੰਨੀ ਹਵੇਲੀ ਕਿਉਂ ਰਹਿ ਗਈ, ਉਹਨੂੰ ਸੰਭਾਲਿਆ ਕਿਉਂ ਨਹੀਂ? ਦੋ ਪਰਿਵਾਰ ਉੱਠ ਕੇ ਆਏ ਬਾਹਰੋਂ। ਉਹ ਕਹਿੰਦੇ ਅਸੀਂ ਠੂਠਾ ਫੜ ਕੇ ਮੰਗਾਂਗੇ ਵੀ ਸੰਗਤ ਤੋਂ, ਅਸੀਂ ਘਰ ਘਰ ਵੀ ਜਾਵਾਂਗੇ, ਇਹ ਨਾ ਆਖਣਾ ਕਿ ਅਸੀਂ ਸਾਰੀ ਸੇਵਾ, ਪਰ ਉਹ ਕਹਿੰਦੇ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਆਪਣੀ ਮਰਜ਼ੀ ਨਾਲ ਜਿਹੜੀ ਸੇਵਾ ਤੁਸੀਂ ਇੱਥੇ ਕਰਨੀ ਚਾਹੁੰਦੇ ਹੋ ਕਰੋ, ਪਰ ਇਸ ਹਵੇਲੀ ਨੂੰ ਸਾਂਭਣ ਦਾ ਜ਼ਿੰਮਾ ਸਾਡਿਆਂ ਪਰਿਵਾਰਾਂ ਦਾ ਹੈ। ਉਹ 6-7 ਪਰਿਵਾਰ ਸੀ। ਉਹ ਛੇ-ਸੱਤਾਂ ਪਰਿਵਾਰਾਂ ਨੇ ਹੀ ਕਰੋੜਾਂ ਰੁਪਏ ਦਾ ਖਰਚਾ ਜੀ ਉੱਥੇ। ਛੇਆਂ ਸੱਤਾਂ ਪਰਿਵਾਰਾਂ ਨੇ ਆਖਿਆ ਕਿ ਇਸ ਦੀਵਾਨ ਦੀ, ਇਸ ਹਵੇਲੀ ਨੂੰ ਅਸੀਂ ਸੰਭਾਲਾਂਗੇ ਔਰ ਆਉਣ ਵਾਲੀਆਂ ਨਸਲਾਂ ਨੂੰ ਅਸੀਂ ਦੱਸਾਂਗੇ ਕਿ ਇਹ ਮਹਾਨ ਰੂਹ ਕੌਣ ਸੀ। ਮੈਂ ਜ਼ਿਕਰ ਕਰ ਰਿਹਾ ਸਾਂ, ਉਹ ਰੋਜ਼ ਜਦੋਂ ਸਰਦਾਰ ਦਿਆਲ ਸਿੰਘ ਹੁਣਾਂ ਨੇ ਜਾਣਾ, ਉਹ ਜਦੋਂ ਸਥਾਨ ਲੱਭ ਗਿਆ, ਇੱਕ ਦਿਨ ਉਹ ਪਾਠੀ ਸਿੰਘ ਨੂੰ, ਗ੍ਰੰਥੀ ਸਿੰਘ ਨੂੰ ਬੁਲਾ ਕੇ ਲੈ ਕੇ ਆਏ। ਕਹਿੰਦੇ ਇਉਂ ਕਰ ਵੀ ਹੁਣ ਆਪਾਂ ਇਸ ਸਥਾਨ ਨੂੰ ਸੰਭਾਲੀਏ, ਸਦਾ ਲਈ ਇਹ ਸਥਾਨ ਕੌਮ ਦਾ ਹੋਵੇ, ਉਹਨਾਂ ਨੂੰ ਪਤਾ ਲੱਗੇ ਆਉਣ ਵਾਲੀਆਂ ਨਸਲਾਂ ਨੂੰ ਕਿ ਇੰਨੀ ਵੱਡੀ ਜਿਹੜੀ ਜੰਗ ਇੱਥੇ ਹੋਈ ਆ, ਇੰਨੀਆਂ ਵੱਡੀਆਂ ਸ਼ਹਾਦਤਾਂ ਇੱਥੇ ਹੋਈਆਂ। ਪਰ ਜਦੋਂ ਭਾਈ ਜੀ ਗਲ 'ਚ ਪੱਲਾ ਪਾ ਕੇ ਅਰਦਾਸ ਕਰਨ ਲੱਗੇ ਨਾ, ਉਹਨਾਂ ਨੇ ਦੋ ਗੱਲਾਂ ਉਹਨਾਂ ਦੇ ਕੰਨ 'ਚ ਕਹੀਆਂ। ਕਹਿੰਦੇ, ਭਾਈ ਜੀ, ਇੱਕ ਬੇਨਤੀ ਕਰਿਓ ਕਿ ਸਰਦਾਰ ਦਿਆਲ ਸਿੰਘ ਦਾ ਅੰਸ਼ ਵੰਸ਼ ਨਾ ਰਹੇ, ਪੈਦਾ ਨਾ ਹੋਵੇ ਬੱਚਾ ਮੇਰੇ ਘਰ 'ਚ, ਕੋਈ ਔਲਾਦ ਪੈਦਾ ਨਾ ਹੋਵੇ। ਕੋਲ ਜਿੰਨੀ ਸੰਗਤ ਆਈ ਸੀ, ਆਸੇ-ਪਾਸੇ ਨਗਰਾਂ ਦੇ ਰਹਿਣ ਵਾਲੇ ਲੋਕਾਂ ਨੇ ਭਾਈ ਦਿਆਲ ਸਿੰਘ ਅੱਗੇ ਆਖਿਆ, ਭਾਈ ਜੀ, ਤੁਸੀਂ ਇਹ ਸ਼ਬਦ ਕਹਿੰਦੇ ਸੋਹਣੇ ਨਹੀਂ ਲੱਗਦੇ, ਤੁਸੀਂ ਕਿੱਦਾਂ ਦੇ ਵਾਕ ਬੋਲ ਰਹੇ ਹੋ, ਕੋਈ ਅੰਸ਼ ਵੰਸ਼ ਨਾ ਰਹੇ, ਕੋਈ ਤੁਹਾਡੇ ਘਰ 'ਚ ਔਲਾਦ ਪੈਦਾ ਨਾ, ਇਹੋ ਜਿਹੇ ਸ਼ਬਦ ਤੁਸੀਂ ਅਰਦਾਸ ਵਿੱਚ ਭਾਈ ਜੀ ਨੂੰ ਬੋਲਣ ਲਈ ਕਹਿ ਰਹੇ ਹੋ, ਇਹਦਾ ਕਾਰਨ ਕੀ ਹੈ? ਉਹ ਕਹਿੰਦੇ, ਜਿਹੜਾ ਸਥਾਨ ਬਣਾਉਣ ਲੱਗਾ ਨਾ ਮੈਂ, ਇਹ ਕੌਮ ਦਾ ਸਥਾਨ ਹੈ, ਮੇਰੇ ਘਰੇ ਪੈਦਾ ਹੋਣ ਵਾਲੀ ਔਲਾਦ ਇਸ ਸਥਾਨ ਤੇ ਕਿਤੇ ਆਪਣਾ ਦਾਅਵਾ ਨਾ ਕਰੇ। ਦਾਅਵਾ ਕਰਨ ਤੋਂ ਪਹਿਲਾਂ ਮੈਂ ਗੁਰੂ ਅੱਗੇ ਅਰਦਾਸ ਕਰਦਾ, ਇਦੂੰ ਪੁੱਤ ਧੀ ਨਾ ਹੀ ਪੈਦਾ ਹੋਵੇ, ਉਹੀ ਚੰਗਾ ਹੈ। ਇਹ ਕੌਮ ਦਾ ਸਥਾਨ ਹੈ ਜੀ, ਇਹ ਆਉਣ ਵਾਲੀਆਂ ਨਸਲਾਂ ਦਾ ਸਥਾਨ ਹੈ। ਇੱਥੇ ਮੇਰੇ ਬੱਚੇ ਇਹ ਨਾ ਕੱਲ੍ਹ ਨੂੰ ਕਹਿਣ ਵੀ ਬਾਪੂ ਦਿਆਲ ਸਿੰਘ ਹੋਣਾਂ ਚੂਨਾ ਲਾਇਆ ਹੈ, ਉਹਨਾਂ ਨੇ ਲੱਕੜੀ ਲਿਆਂਦੀ ਹੈ, ਉਹਨਾਂ ਨੇ ਇਮਾਰਤ ਬਣਾਈ ਹੈ, ਉਹਨਾਂ ਨੇ ਸਜਾਇਆ ਹੈ, ਸਾਡੀ ਇਮਾਰਤ ਹੈ, ਇਹਨੂੰ ਅਸੀਂ ਬਣਾਇਆ ਹੈ। ਉਹਨੇ ਆਖਿਆ, ਇਹ ਸ਼ਹੀਦਾਂ ਦੀ ਧਰਤੀ ਹੈ, ਇਹ ਕੌਮ ਦੀ ਵਿਰਾਸਤ ਹੈ। ਕੌਮ ਦੀਆਂ ਵਿਰਾਸਤਾਂ ਕੌਮ ਨਾਲ ਹੀ ਸ਼ੋਭਦੀਆਂ ਨੇ। ਜਿੱਥੇ ਬੰਦਿਆਂ ਦੀਆਂ ਸੋਚਾਂ ਤੁਰ ਪੈਣ, ਉਹ ਚੀਜ਼ਾਂ ਕੌਮ ਦੀਆਂ ਨਹੀਂ ਰਹਿੰਦੀਆਂ, ਉਹ ਸਿਧਾਂਤ ਕੌਮ ਦੇ ਨਹੀਂ ਰਹਿੰਦੇ। ਮੈਂ ਇਹ ਮਹਿਸੂਸ ਕਰਦਾ ਵੀ ਜਿੰਨਾ ਚਿਰ ਇਸ ਧਰਤੀ ਤੇ ਸ੍ਰੀ ਕਤਲਗੜ੍ਹ ਸਾਹਿਬ ਦੀ ਧਰਤੀ ਨੂੰ ਯਾਦ ਕੀਤਾ ਜਾਏਗਾ, ਸ੍ਰੀ ਚਮਕੌਰ ਸਾਹਿਬ ਨੂੰ ਯਾਦ ਕੀਤਾ ਜਾਏਗਾ, ਓਨਾ ਚਿਰ ਦੁਨੀਆ ਸਰਦਾਰ ਦਿਆਲ ਸਿੰਘ ਦੇ ਜ਼ਰੂਰ ਗੁਣ ਗਾਉਂਦੀ ਰਹੇਗੀ, ਜਿਹਨੇ ਉਸ ਸਥਾਨ ਨੂੰ ਲੱਭ ਕੇ ਸਾਡੇ ਸਪੁਰਦ ਕੀਤਾ। ਅੱਜ ਦਾ ਵਾਕ ਮਹਾਰਾਜ ਕਹਿੰਦੇ ਕਿ ਰੱਬ ਦੇ ਪਿਆਰਿਆਂ ਦਾ ਦਰਜਾ ਬਹੁਤ ਵੱਡਾ ਹੁੰਦਾ ਪਿਆਰਿਆ, ਉਹਨੂੰ ਸਲਾਹੁਣ ਵਾਲੀਆਂ ਰੂਹਾਂ ਅੰਦਰੋਂ ਵੱਡੀਆਂ ਹੋ ਜਾਂਦੀਆਂ ਇੱਕ ਦਿਨ ਜੇ ਬੰਦਾ ਜੁੜ ਜਾਏ। ਸਭ ਕਿਛ ਤੁਮ ਹੀ ਤੇ ਹੁਆ ਆਪ ਬਣਤ ਬਣਾਈ, ਦਰਸ਼ਨ ਭੇਟਤ ਸਾਧ ਕਾ ਨਾਨਕ ਗੁਣ ਗਾਈ। ਇਹ ਸਾਰੀ ਸਿਰਜਣਾ ਤੇਰੀ ਹੈ, ਸਾਨੂੰ ਸਾਧੂਆਂ ਸੰਤਾਂ ਤੇ ਰੱਬ ਦੇ ਪਿਆਰਿਆਂ ਦਾ ਸੰਗ ਬਖਸ਼ੀਂ ਸਤਿਗੁਰੂ ਸੱਚੇ ਪਾਤਸ਼ਾਹ, ਉਹਨਾਂ ਦੇ ਨਾਲ ਰਹਿ ਕੇ ਸਾਡੇ ਅੰਦਰਲਾ ਜੀਵਨ ਬਦਲ ਸਕੇ, ਸਾਡੀ ਅੰਦਰਲੀ ਦੁਨੀਆ ਬਦਲ ਸਕੇ, ਇਹ ਤੇਰੇ ਚਰਨਾਂ 'ਚ ਅਰਦਾਸ ਹੈ। ਆਪਾਂ ਤਾਂ ਰੋਜ਼ ਕਹਿੰਦੇ ਹਾਂ ਗੁਰੂ ਮਹਾਰਾਜ ਦੇ ਚਰਨਾਂ 'ਚ, ਇਹ ਬੋਲ ਰੋਜ਼ ਦੁਹਰਾਏ ਜਾਂਦੇ। ਤਾਂ ਜੇ ਸਿਰਫ ਇਹਦਾ ਰਟਨ ਹੀ ਕਰਨਾ ਜੀ, ਖਿਮਾ ਕਰਨਾ, ਫਿਰ 50 ਸਾਲ ਹੋਰ ਵੀ ਹੋਈ ਜਾਵੇ, ਕੋਈ ਫਰਕ ਨਹੀਂ ਹੈ। ਪਰ ਜੇ ਤੁਹਾਡੇ ਧੁਰ ਹਿਰਦੇ ਚੋਂ ਆਵਾਜ਼ ਆਉਂਦੀ ਹੈ ਕਿ ਸਹੀ ਪਿਆਰੇ ਮੇਲ ਸਤਿਗੁਰੂ, ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੈ, ਫਿਰ ਸਤਿਗੁਰੂ ਜ਼ਰੂਰ ਬੌੜਦਾ ਭਾਈ, ਜ਼ਰੂਰ ਸੰਗਤ ਮਿਲਦੀ, ਜ਼ਰੂਰ ਸੰਜੋਗ ਬਣਦੇ ਇਦਾਂ ਦੇ ਜੇ ਗੁਰੂ ਮਿਹਰ ਕਰੇ। ਤੁਸੀਂ ਬੜੀ